ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚਾਰ, ਪੰਜ ਔਰ ਛੇ ਅਪ੍ਰੈਲ ਯਾਨੀ ਕਿ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਤਿੰਨ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਅੱਜ ਚੱਲਦੇ ਹਾਂ ਸਿੱਧਾ ਵੀਡੀਓ ਤੇ। ਇਸ ਵੇਲੇ ਦੀਆਂ ਜੇਕਰ ਲਾਈਵ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੀ ਗੱਲ ਕਰੀਏ ਜੀ, ਮੌਸਮ ਪੰਜਾਬ ਦਾ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਸਵੇਰ ਤੋਂ ਜਿਹੜਾ ਆ ਬਿਲਕੁਲ ਸਾਫ਼ ਬਣਿਆ ਹੋਇਆ, ਤਿੱਖੀ ਧੁੱਪ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੜ੍ਹੀ ਹੋਈ ਹੈ। ਪੱਛਮੀ ਸਿਸਟਮ ਨਾਲ ਲੱਗਦੇ ਕੁਝ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਭਾਵਿਤ ਕਰ ਰਿਹਾ ਜੀ। ਹਲਕੀ ਫੁਲਕੀ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਆ, ਰਾਜਸਥਾਨ ਦੇ ਔਰ ਕੁਝ ਹਰਿਆਣਾ ਦੇ ਖੇਤਰਾਂ ਦੇ ਵਿੱਚ। ਪੰਜਾਬ ਦਾ ਮੌਸਮ ਫਿਲਹਾਲ ਕੋਈ ਪ੍ਰਭਾਵਿਤ ਨਹੀਂ ਹੋਣ ਵਾਲਾ ਜੀ ਤੇ ਮੌਸਮ ਆਪਣਾ ਬਿਲਕੁਲ ਸਾਫ਼ ਰਹੇਗਾ ਸ਼ਾਮ ਤੱਕ ਤੇ ਤਿੱਖੀ ਧੁੱਪ ਇਸੇ ਤਰ੍ਹਾਂ ਚੜ੍ਹੀ ਰਹੂਗੀ। ਟੈਂਪਰੇਚਰ ਦੀ ਗੱਲ ਕਰੀਏ, ਤੀਹ ਤੋਂ ਲੈ ਕੇ ਚੌਂਤੀ ਡਿਗਰੀ ਦੇ ਗੇੜ 'ਚ ਅੱਜ ਟੈਂਪਰੇਚਰ ਰਿਕਾਰਡ ਹੋਣਗੇ, ਜੋ ਕਿ ਕਿਤੇ ਵੀ ਕੋਈ ਬੱਦਲਵਾਈ ਜਾਂ ਫਿਰ ਮੀਂਹ ਦੇ ਆਸਾਰ ਬਿਲਕੁਲ ਨਹੀਂ ਨਜ਼ਰ ਆ ਰਹੇ ਅਗਲੇ ਅਠਤਾਲੀ ਘੰਟਿਆਂ ਤੱਕ ਵੀ। ਤੇ ਜੇਕਰ ਜੋ ਅਪਡੇਟ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜੀ ਤੇ ਦੇਖ ਲੈਂਦੇ ਹਾਂ ਜੋ ਅੰਕੜੇ ਜਾਰੀ ਕੀਤੇ ਗਏ ਨੇ ਤੁਹਾਡੀ ਸਕਰੀਨ 'ਤੇ ਨੇ। ਚਾਰ ਤਰੀਕ ਤੋਂ ਯਾਨੀ ਕਿ ਅੱਜ ਤੋਂ ਜੇਕਰ ਗੱਲ ਕੀਤੀ ਜਾਵੇ ਜੀ ਆਉਣ ਵਾਲੇ ਸੱਤ ਅੱਠ ਦਿਨਾਂ ਦੀ, ਯਾਨੀ ਕਿ ਦਸ ਬਾਰਾਂ ਅਪ੍ਰੈਲ ਤੱਕ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ ਤਾਂ ਮੌਸਮ ਆਪਣਾ ਬਿਲਕੁਲ ਖੁਸ਼ਕ ਰਹੂਗਾ, ਡਰਾਈ ਰਹੂਗਾ ਤੇ ਸਾਫ਼ ਰਹੂਗਾ। ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਜੀ। ਹੁਣ ਜੇਕਰ ਗੱਲ ਕਰੀਏ ਜੀ ਮੀਂਹ ਕਦੋਂ ਦਸਤਕ ਦੇ ਸਕਦੇ ਨੇ, ਮੀਂਹ ਵਾਲਾ ਸਿਸਟਮ ਪੰਦਰਾਂ ਤੋਂ ਲੈ ਕੇ ਸਤਾਰਾਂ ਅਪ੍ਰੈਲ ਦੇ ਵਿੱਚ ਵਿੱਚ ਆਉਂਦਾ ਜਾਪ ਰਿਹਾ ਜੀ। ਹਾਲਾਂਕਿ ਇੱਕ ਦੋ ਛੋਟੇ ਮੋਟੇ ਸਿਸਟਮ ਆਉਣਗੇ ਜਿਹੜੇ ਕਿ ਕੋਈ ਖਾਸੇ ਵੱਡੇ ਪੱਧਰ 'ਤੇ ਮੀਂਹ ਨਹੀਂ ਦੇ ਸਕਦੇ। ਇੱਕ ਦਸ ਗਿਆਰਾਂ ਨੂੰ ਵੀ ਸਿਸਟਮ ਆਉਣ ਦੀ ਉਮੀਦ ਹੈ ਅਤੇ ਜਿਹੜਾ ਬੱਦਲਵਾਈ ਦੇ ਨਾਲ ਹਲਕੇ ਛਿੱਟੇ ਛਰਾਟੇ ਦੇ ਸਕਦਾ। ਅਤੇ ਜੇਕਰ ਗੱਲ ਕਰੀਏ ਜੀ ਥੋੜ੍ਹਾ ਐਕਟਿਵ ਪੱਧਰ ਵਾਲਾ ਸਿਸਟਮ ਪੰਦਰਾਂ ਤੋਂ ਸਤਾਰਾਂ ਅਪ੍ਰੈਲ ਦੇ ਵਿੱਚ ਵਿੱਚ ਆ ਸਕਦਾ ਅਤੇ ਇਹ ਦਰਮਿਆਨੇ ਮੀਂਹ ਪੰਜਾਬ ਦੇ ਵਿੱਚ ਦੇ ਸਕਦਾ ਹੈਗਾ, ਨਾਲ ਲੱਗਦੇ ਸੂਬੇ ਹਰਿਆਣੇ ਦੇ ਵਿੱਚ ਵੀ। ਅਤੇ ਫਿਲਹਾਲ ਮੌਕੇ 'ਤੇ ਅਪਡੇਟ ਇਹਦੀ ਜਿਹੜੀ ਆ ਪਤਾ ਲੱਗੇਗੀ। ਦਸ ਅਪ੍ਰੈਲ ਤੱਕ ਮੌਸਮ ਆਪਣਾ ਬਿਲਕੁਲ ਸਾਫ਼ ਹੈ। ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰੀਏ ਜਾਂ ਫਿਰ ਗੱਲ ਕਰੀਏ ਦਸ ਅਪ੍ਰੈਲ ਤੱਕ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕੋਈ ਕਿਸੇ ਤਰ੍ਹਾਂ ਦੀ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।